ਗੁਰਾਇਆ ਵਿਖੇ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਅੱਜ ਗੁਰਾਇਆ ਦੇ ਵਾਰਡ ਨੰਬਰ 10 ਦੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਰਾਜ ਕੌਰ ਜੀ ਢਿੱਲੋਂ ਨੇ ਆਪਣੇ ਵਾਰਡ ਵਿੱਚ ਦਫ਼ਤਰ ਦਾ ਉਦਘਾਟਨ ਕੀਤਾ। ਇਸ ਮੌਕੇ ਮੈਂਬਰ ਪਾਰਲੀਮੈਂਟ ਸ਼੍ਰੀ ਚਰਨਜੀਤ ਸਿੰਘ ਚੰਨੀ ਜੀ ਦੇ ਬੇਟੇ ਨੇ ਆ ਕੇ ਵਾਰਡ ਅਤੇ ਗੁਰਾਇਆ ਵਾਸੀਆਂ ਨੂੰ ਅਪੀਲ ਕੀਤੀ ਕਿ ਕਾਂਗਰਸ ਨੂੰ ਵੋਟਾਂ ਪਾ ਕੇ ਆਪਣੇ ਸ਼ਹਿਰ ਦਾ ਵਿਕਾਸ ਕਰਵਾਓ। ਉਹਨਾਂ ਨੇ ਅਤੇ ਸੁਖਰਾਜ ਕੌਰ ਜੀ ਨੇ ਵਾਰਡ ਵਾਸੀਆਂ ਨੂੰ ਵੀ ਵਾਅਦਾ ਕੀਤਾ ਕਿ ਪਿਛਲੇ ਸਾਲਾਂ 'ਚ ਜੋ ਵੀ ਕੰਮ ਵਾਰਡ ਨੰਬਰ 10 ਦੇ ਅਧੂਰੇ ਪਏ ਹਨ, ਉਹ ਪੂਰੇ ਕੀਤੇ ਜਾਣਗੇ। ਇਸ ਮੌਕੇ ਫੁੱਲਾਂ ਦੇ ਹਾਰ ਪਾ ਕੇ ਮੁੱਖ ਮਹਿਮਾਨ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਸੁਖਰਾਜ ਕੌਰ ਜੀ ਨਾਲ ਵਾਰਡ ਨੰਬਰ 10 ਦੇ ਵਾਰਡ ਵਾਸੀ ਭਾਰੀ ਗਿਣਤੀ 'ਚ ਮੌਜੂਦ ਰਹੇ।
ਹਾਂਜੀ, ਮੈਂ ਇੱਥੇ ਇਹਨਾਂ ਦਾ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜੋ ਕਿ ਇਹਨਾਂ ਨੇ ਮੈਨੂੰ 10 ਨੰਬਰ ਵਾਰਡ ਤੋਂ ਟਿਕਟ ਦੇ ਕੇ ਉਸ ਵਾਰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਆ। ਔਰ ਮੈਂ ਇਹਨਾਂ ਨਾਲ ਵਾਅਦਾ ਕਰਦੀ ਹਾਂ, ਔਰ ਮੇਰਾ ਅੱਜ ਸਾਰਾ ਪਰਿਵਾਰ ਖੜਾ, ਮੇਰੇ ਸਾਰੇ ਵੋਟਰ ਸਪੋਰਟਰ ਖੜੇ ਆ। ਮੈਂ ਇਹਨਾਂ ਨਾਲ ਇੱਕ ਵਾਅਦਾ ਕਰਦੀ ਹਾਂ ਵੀ ਇਹ ਸੀਟ ਜਿੱਤ ਕੇ ਮੈਂ ਇਹਨਾਂ ਦੀ ਝੋਲੀ ਪਾਵਾਂਗੀ।
ਵਾਰਡ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਵਾਰਡ ਵਾਸੀਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਪੰਜੇ ਦੇ ਨਿਸ਼ਾਨ ਤੇ ਮੈਨੂੰ ਕਾਮਯਾਬ ਕਰੋ ਔਰ ਮੇਰੀ ਕਾਮਯਾਬੀ ਉਹਨਾਂ ਦੀ ਕਾਮਯਾਬੀ ਹੋਵੇਗੀ। ਜੋ ਵੀ ਅਧੂਰੇ ਕੰਮ ਪਏ ਆਪਾਂ ਵਾਰਡ ਨੰਬਰ 10 ਦੇ ਵਿੱਚ, ਉਹ ਆਪਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰੇ ਕਰਾਂਗੇ।
ਅੱਜ ਵਾਰਡ ਨੰਬਰ 10 'ਚ ਸੁਖਰਾਜ ਮੈਡਮ ਜੀ ਦੇ ਕੰਪੇਨ ਦੇ ਵਿੱਚ ਸ਼ਾਮਿਲ ਹੋਏ ਹਾਂ, ਇਹਨਾਂ ਨੂੰ ਹੋਰ ਹੁੰਗਾਰਾ ਦੇਣ ਲਈ, ਕਿਉਂਕਿ ਅੱਜ ਦੀ ਜਿਹੜੀ ਇਲੈਕਸ਼ਨ ਹੈ, ਇਹ ਇਲੈਕਸ਼ਨ ਹੈ ਮੌਜੂਦਾ ਸਰਕਾਰ ਦੀ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਬੁਰਾ ਹਾਲ ਕੀਤਾ ਪਿਆ ਹੈ। ਕੋਈ ਵੀ ਨਾਗਰਿਕ ਇੱਥੇ ਸੁਰੱਖਿਅਤ ਨਹੀਂ ਹੈ। ਤੁਸੀਂ ਕਿਸੇ ਵੀ ਗੁਰਾਇਆਂ ਦੇ ਬੀਬੀ ਨੂੰ ਜਾਂਦੇ ਹੋਏ ਪੁੱਛ ਲਿਓ, ਪਹਿਲਾਂ ਤਾਂ ਉਹਦੇ ਕੰਨ ਖਾਲੀ ਮਿਲਣਗੇ ਤੁਹਾਨੂੰ, ਕਿਉਂਕਿ ਅੱਜ ਇੱਥੇ ਲੁੱਟਾਂ ਖੋਹਾਂ ਇੰਨੀਆਂ ਜ਼ਿਆਦਾ ਹੋ ਰਹੀਆਂ ਤੇ ਕਿਸੇ ਦਾ ਵੀ ਧਿਆਨ ਲਾਅ ਐਂਡ ਆਰਡਰ ਤੇ ਹੈ ਨਹੀਂ ਤੇ ਬੁਰਾ ਹਾਲ ਹੈ ਇੱਥੇ ਲਾਅ ਐਂਡ ਆਰਡਰ ਦਾ। ਸੋ ਜਿਹੜੀ ਹਰ ਕੋਈ ਦੇਖਦਾ ਵੀ 27 ਦੇ ਵਿੱਚ ਆਉਣ ਵਾਲੀ ਸਰਕਾਰ ਕਾਂਗਰਸ ਦੀ ਸਰਕਾਰ ਹੈ, ਤਾਂ ਜਿੰਨੇ ਵੀ ਆਪਣੇ ਐਮਸੀ ਚੁਣੇ ਜਾਣੇ ਹੈ, ਇਹਨਾਂ ਦੇ 3 ਸਾਲ ਹੈ ਜਿਹੜੇ ਉਹ ਆਉਣ ਵਾਲੀ ਸਰਕਾਰ ਦੇ ਵਿੱਚ ਹੋਣਗੇ। ਸੋ ਜੇ ਆਪਾਂ ਇੱਕ ਕਾਂਗਰਸ ਦੇ ਉਮੀਦਵਾਰ ਨੂੰ ਜਿਤਾਉਂਦੇ ਹਾਂ, ਇਹਨਾਂ ਨੇ ਤਾਂ ਇਹ 5 ਸਾਲ, ਇਹਨਾਂ ਕੋਲ 3 ਸਾਲ ਹੋਏ ਆ ਹਜੇ, 3 ਸਾਲ ਦੇ ਅੰਦਰ 1 ਰੁਪਿਆ ਕਿਸੇ ਵੀ ਐਮਸੀ ਨੂੰ ਨਹੀਂ ਦਿੱਤਾ ਵੀ ਤੁਸੀਂ ਆਪਣੇ ਵਾਰਡ ਚ ਲਾ ਲਓ। ਐਮਸੀ ਤਾਂ ਇਹਨਾਂ ਨੇ 2 ਸਾਲ ਪਹਿਲਾਂ ਭੰਗ ਕਰਤੇ, ਪ੍ਰਸ਼ਾਸਨ ਨੂੰ ਨਹੀਂ ਦਿੱਤਾ ਵੀ ਇਹ ਵਾਰਡ ਦੀ ਡਿਵੈਲਪਮੈਂਟ ਹੋ ਜੇ। ਜਿਨ੍ਹਾਂ ਨੇ 3 ਸਾਲ 'ਚ ਨਹੀਂ ਕੁਝ ਕੀਤਾ, ਉਹਨਾਂ ਨੇ 2 ਸਾਲਾਂ 'ਚ ਕੀ ਕਰ ਲੈਣਾ?
ਸੋ ਜਦ ਜਦ ਡਿਵੈਲਪਮੈਂਟ ਹੋਈ ਹੈ ਗੁਰਾਇਆਂ ਦੀ ਜਾਂ ਸ਼ਹਿਰਾਂ ਦੀ, ਤਾਂ ਉਹ ਕਾਂਗਰਸ ਪਾਰਟੀ ਨੇ ਆ ਕੇ ਕੀਤੀ ਹੈ। ਸੋ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਕਾਂਗਰਸ ਦੇ ਕੈਂਡੀਡੇਟਸ ਨੂੰ ਜਿਤਾਓ, ਤਾਂ ਕਿ ਅਸੀਂ ਜਿਹੜੀ ਮਿਊਨਿਸਪਲ ਹੈ ਕਾਂਗਰਸ ਦੀ ਬਣਾ ਸਕੀਏ ਤੇ ਆਉਣ ਵਾਲਾ ਜਿਹੜਾ 27 ਦਾ ਟਾਈਮ ਹੈ, ਉਹਦੇ ਵਿੱਚ ਚੰਗੇ ਕੰਮ ਕਾਂਗਰਸ ਦੇ ਹੱਥੋਂ ਕਰਾ ਸਕੀਏ।